ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਏ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ YouTube channel ਦੇ ਜ਼ਰੀਏ ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬੇਲੀਓ ਤੁਹਾਨੂੰ ਆਪਾਂ ਇੱਕ ਬਛੇਰਾ ਦਿਖਾਉਣ ਲੱਗੇ ਹਾਂ, ਬਹੁਤ ਸੋਹਣਾ ਮਾਰਵਾੜੀ ਅਵਲਖ ਬਛੇਰਾ, ਤੇ ਜਿਹੜਾ ਕਿ ਬੇਲੀਓ ਇਸ ਟਾਈਮ ਆਪਣੇ ਸਟੱਡ ਫਾਰਮ ਦੇ ਉੱਪਰ ਹੈ। ਤੇ ਦੇਖੋ ਕਿਰਾਂ ਬੱਚੇ ਨੂੰ ਤੇ ਫਿਰ ਤੁਹਾਨੂੰ ਬੇਲੀਓ ਦੱਸਦੇ ਹਾਂ ਬੱਚੇ ਦੀ ਪੂਰੀ ਡਿਟੇਲ। ਤੇ ਕਿਰਾਂ ਤੁਸੀਂ ਮਾਰਕਿੰਗ ਪੱਖੋਂ ਦੇਖੋ ਤੇ ਕੰਨਾਂ ਪੱਖੋਂ, ਹਰ ਪੱਖੋਂ ਜਿਹੜਾ ਸ਼ੋਅ ਕੁਆਲਿਟੀ ਵਾਲਾ ਬੇਲੀਓ ਇਹ ਬੱਚਾ ਹੀ। ਤੇ ਮਾਰਕਿੰਗ ਤੁਸੀਂ ਦੇਖ ਹੀ ਰਹੇ ਹੋ ਤੇ ਕੰਨ ਵਗੈਰਾ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਜਿਹੜੇ ਬੱਚੇ ਦੇ ਲੱਗੇ ਹੀ। ਤੇ ਜੇ ਆਪਾਂ ਇਹਦੀ ਏਜ ਦੀ ਗੱਲ ਕਰ ਲਈਏ ਬੇਲੀਓ, ਇਸ ਟਾਈਮ ਚੌਵੀ ਮਹੀਨਿਆਂ ਦਾ ਜਿਹੜਾ ਇਹ ਬੱਚਾ ਹੋਇਆ ਹੀ। ਤੇ ਜੇ ਹਾਈਟ ਦੀ ਗੱਲ ਕਰ ਲਈਏ ਬੇਲੀਓ, ਇਸ ਟਾਈਮ ਤਿਰਸਠ ਪਲੱਸ ਜਿਹੜੀ ਇਸ ਬੱਚੇ ਦੀ ਹਾਈਟ ਹੈ।
ਇੱਥੇ ਹੀ ਖੜਾ ਲਓ ਭਲਾ ਨੂੰ।
ਤੇ ਤੁਸੀਂ ਸੁੰਬਾਂ ਪੈਰਾਂ ਪੱਖੋਂ ਤੋਂ ਵੀ ਦੇਖੋਗੇ ਬੇਲੀਓ, ਬਿਲਕੁਲ ਕਲੀਅਰ ਜਿਹੜਾ ਇਹ ਬੱਚਾ ਹੈ। ਤੇ ਕੰਨਾਂ ਪੱਖੋਂ ਦੇਖੋਗੇ ਤਾਂ ਬੇਲੀਓ ਕਿਆ ਬਾਤਾਂ ਹੀ ਹੈ, ਬਹੁਤ ਸੋਹਣਾ ਜਿਹੜਾ ਕੰਨ ਆ ਬੱਚੇ ਦੇ ਲੱਗਿਆ ਹੋਇਆ ਤੇ ਬਹੁਤ ਕੰਨਾਂ ਪੱਖੋਂ ਸ਼ੌਕੀਨ। ਤੇ ਰੰਗ ਪੱਖੋਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਜਿਹੜਾ ਅਵਲਖ ਰੰਗ ਹੀ। ਤੇ ਇਹ ਮਾਰਵਾੜੀ ਬਛੇਰਾ ਬੇਲੀਓ ਇਸ ਟਾਈਮ ਆਪਣੇ ਫਾਰਮ ਦੇ ਉੱਪਰ ਸੇਲ ਹੈ। ਤੇ ਚੰਗੀ ਹਾਈਟ ਤੇ ਚੰਗੀ ਮਾਰਕਿੰਗ ਤੇ ਚੰਗੇ ਕੰਨ, ਹਰ ਪੱਖੋਂ ਜਿਹੜਾ ਏ ਵਨ ਜਿਹੜਾ ਇਹ ਬਛੇਰਾ ਬੇਲੀਓ। ਤੇ ਜੇ ਆਪਾਂ ਬੇਲੀਓ ਇਹਦੀ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਇਹ ਜਿਹੜਾ ਪਰਮਹੰਸ ਘੋੜੇ ਦਾ ਬੱਚਾ ਹੈ ਬੇਲੀਓ। ਤੇ ਜਿਹੜੇ ਘੋੜੀਆਂ ਵਾਲੇ ਵੀਰ ਆ ਉਹ ਸਮਝ ਹੀ ਗਏ ਹੋਣਗੇ ਕਿਹੜੇ ਘੋੜੇ ਦੀ ਗੱਲ ਹੋ ਰਹੀ ਹੈ। ਤੇ ਜੇ ਕੋਈ ਨਵਾਂ ਬੇਲੀ ਆਪਣਾ ਘੋੜਾ ਖਰੀਦਣਾ ਚਾਹੁੰਦਾ ਤਾਂ ਪਰਮਹੰਸ ਘੋੜਾ YouTube 'ਤੇ ਸਰਚ ਮਾਰ ਕੇ ਜਾਂ Facebook 'ਤੇ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੀਆਂ ਵੀਡੀਓ ਜਿਹੜੀਆਂ ਪਰਮਹੰਸ ਘੋੜੇ ਦੀਆਂ ਤੁਹਾਨੂੰ Facebook 'ਤੇ ਜਾਂ YouTube ਦੇ ਉੱਪਰ ਬੇਲੀਓ ਮਿਲ ਜਾਣਗੀਆਂ। ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣਾ ਜਿਹੜਾ ਬਛੇਰਾ ਬੇਲੀਓ ਇਹ ਅਵਲਖ।
ਘੁਮਾ ਦੇ ਇਹਨੂੰ।
ਤੇ ਹਰ ਪਾਸੋਂ ਬੇਲੀਓ ਜਿਹੜਾ ਤੁਸੀਂ ਦੇਖੋਗੇ ਜਿਹੜਾ ਇਹ ਸ਼ੋਅ ਕੁਆਲਿਟੀ ਵਾਲਾ ਜਿਹੜਾ ਬੱਚਾ ਹੀ ਬੇਲੀਓ। ਤੇ ਇਸ ਟਾਈਮ ਆਪਣੇ ਫਾਰਮ ਦੇ ਉੱਪਰ ਫੋਰ ਸੇਲ ਹੈ ਇਹ। ਤੇ ਲੰਬਾਈ ਵਗੈਰਾ ਲੈਂਥ ਬੱਚੇ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਲੈਂਥ ਤੇ ਬਹੁਤ ਚੰਗੀ ਹਾਈਟ ਤੇ ਬਹੁਤ ਸੋਹਣੀ ਜਿਹੜੀ ਲੰਮੀ ਗਰਦਨ। ਤੇ ਹਰ ਪਾਸੋਂ ਜਿਹੜਾ ਬੇਲੀਓ ਏ ਵਨ ਜਿਹੜਾ ਇਹ ਬੱਚਾ ਹੀ ਇਸ ਟਾਈਮ ਆਪਣੇ ਫਾਰਮ ਦੇ ਉੱਪਰ ਸੇਲ ਹੈ। ਤੇ ਬਾਕੀ ਜੇ ਕਿਸੇ ਨੂੰ ਹੋਰ ਇਹਦੀ ਗਹਿਰਾਈ ਦੇ ਵਿੱਚ ਜਾਣਕਾਰੀ ਬੇਲੀਓ ਚਾਹੀਦੀ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਂ ਥੱਲੇ ਕੰਟੈਕਟ ਨੰਬਰ ਛੱਡਿਆ ਡਾਕਟਰ ਅਵਤਾਰ ਮੱਲਾ। ਤੇ ਜੇ ਕਿਸੇ ਨੇ ਨਜ਼ਦੀਕ ਤੋਂ ਆ ਕੇ ਵੀ ਬੱਚਾ ਦੇਖਣਾ ਹੋਵੇ ਤਾਂ ਤੁਸੀਂ ਆਪਣੇ ਫਾਰਮ 'ਤੇ ਆ ਕੇ ਬੇਲੀਓ ਇਹ ਬੱਚਾ ਦੇਖ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ, ਫਰੀਦਕੋਟ ਦੇ ਵਿੱਚ ਬੇਲੀਓ ਪੈਂਦਾ ਹੀ ਇਹ, ਨੀਅਰ ਬਾਜਾਖਾਨਾ।
ਹੁਣ ਸਹੀ
ਤੇ ਤੁਸੀਂ ਫਾਰਮ 'ਤੇ ਆ ਕੇ ਵੀ ਇਸ ਬੱਚੇ ਨੂੰ ਆ ਜਿਹੜਾ ਆਪ ਦੇਖ ਸਕਦੇ ਹੋ। ਤੇ ਹੋਰ ਵੀ ਕਾਫੀ ਜਾਨਵਰਾਂ ਦੀਆਂ ਬੇਲੀਓ ਆਪਾਂ ਵੀਡੀਓ ਜਿਹੜੀਆਂ ਚੈਨਲ ਦੇ ਉੱਪਰ ਪਾ ਰੱਖੀਆਂ ਜਿਹੜੇ ਫੋਰ ਸੇਲ ਹੈ, ਤੇ ਉਹਨਾਂ ਦੀ ਵੀ ਡਿਟੇਲ ਤੁਸੀਂ ਇਸੇ ਨੰਬਰ 'ਤੇ ਹੀ ਕਾਲ ਕਰਕੇ ਜਿਹੜੀ ਬੇਲੀਓ ਲੈ ਲੈ ਸਕਦੇ ਹੋ ਡਿਟੇਲ।
ਘੁਮਾ ਦੇ ਇੱਥੋਂ। ਇਕੱਠੇ ਰਿਹਾ ਕਰੋ ਜੱਸੀ।
ਕਿਸੇ ਵੀ ਜਾਨਵਰ ਦੀ ਤੁਹਾਨੂੰ ਡਿਟੇਲ ਚਾਹੀਦੀ ਹੋਵੇ ਤਾਂ ਇਸੇ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਸਾਰੇ ਜਾਨਵਰਾਂ ਦੀ ਜਿਹੜੀ ਡਿਟੇਲ ਹੈ ਉਹ ਲੈ ਸਕਦੇ ਹੋ।
ਤੇ ਬਾਕੀ ਬੇਲੀਓ ਤੁਹਾਨੂੰ ਬੱਚਾ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਤੇ ਵੀ ਜ਼ਰੂਰ ਜਾ ਕੇ ਵਿਜ਼ਿਟ ਕਰਿਓ, ਜਿਹੜੇ ਬਾਕੀ ਜਾਨਵਰਾਂ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਆ। ਤੇ ਨਾਲ ਨਾਲ ਚੈਨਲ ਨੂੰ ਬੇਲੀਓ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ, ਤਾਂ ਜੋ ਨਵੀਆਂ ਨਵੀਆਂ ਅਪਡੇਟ ਤੇ ਨਵੇਂ ਨਵੇਂ ਜਾਨਵਰਾਂ ਦੀਆਂ ਵੀਡੀਓ ਹੈ ਉਹ ਤੁਹਾਡੇ ਤੱਕ ਜਿਹੜੀਆਂ ਬੇਲੀਓ ਪਹੁੰਚਦੀਆਂ ਰਹਿਣ।
ਦੋਵਾਂ ਦੀ ਹੋ ਗਈ ਤੇ ਇੱਕ ਪਹਿਲਾਂ ਹੈਗੀ ਆ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਣੇ ਸਾਰੇ ਜਿਹੜੇ ਘੋੜਾ ਪ੍ਰੇਮੀ ਆ ਉਹਨਾਂ ਕੋਲੇ ਵੀਡੀਓ ਹੈ ਜਿਹੜੀਆਂ ਪਹੁੰਚ ਸਕਣ।
ਆ
ਤੇ ਜਾਂ ਕੋਈ ਜਿਹੜਾ ਨਵਾਂ ਬੇਲੀ ਘੋੜੀ ਖਰੀਦਣਾ ਚਾਹੁੰਦਾ ਜਾਂ ਘੋੜਾ ਖਰੀਦਣਾ ਚਾਹੁੰਦਾ, ਉਹਨਾਂ ਸਾਰਿਆਂ ਕੋਲੇ ਵੀ ਵੀਡੀਓ ਹੈ ਜਿਹੜੀਆਂ ਉਹ ਪਹੁੰਚ ਸਕਣ। ਤੇ ਕਿੱਦਾਂ ਦਾ ਲੱਗਿਆ ਬੱਚਾ ਉਹ ਵੀ ਦੱਸਿਓ। ਤੇ ਕੁਛ ਜਾਨਵਰਾਂ ਦੀਆਂ ਬੇਲੀਓ ਵੀਡੀਓ ਹੈ ਜਿਹੜੀਆਂ ਉਹ ਬਾਕੀ ਹੈ, ਉਹ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਬਣਾ ਕੇ ਲੋਡ ਕਰਾਂਗੇ, ਤੇ ਉਹ ਜਾਨਵਰ ਵੀ ਦੇਖਿਓ ਤੇ ਚੈਨਲ ਤੇ ਜਾ ਕੇ ਵੀ ਵਿਜ਼ਿਟ ਕਰਿਓ।
ਜਮਾਂ ਸੈੱਟ ਬਣੀ। ਮੈਂ ਕਿਹਾ ਬੜਾ ਘੈਂਟ ਆਈ ਜਾਂਦਾ।
ਤੇ ਮਿਲਦੇ ਹਾਂ ਬੇਲੀਓ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।